ਇਹ ਜਿੰਦੇ ਲਾ ਕੇ ਭਾਈ ਤੁਸੀਂ ਕਿੱਥੇ ਚੱਲੇ ਹੁਣ?
ਅਸੀਂ ਦਿੱਲੀ ਜਾਂਦੇ ਆ ਭਾਈ।
ਦਿੱਲੀ ਜਾਂਦੇ ਹੋ?
ਹਾਂ।
ਤੇ ਇੱਥੇ ਫਿਰ ਘਰ?
ਘਰ ਬਸ ਅਸੀਂ ਕੀ ਕਰਨਾ ਹੈਗਾ ਫਿਰ, ਜੋ ਸਾਡੇ ਜ਼ਮੀਨਾਂ ਤਾਂ ਮੋਦੀ ਰੋਕੀ ਜਾਂਦਾ।
ਫਿਰ ਹੋਰ ਵੀ ਇੱਥੋਂ ਮਤਲਬ ਜਾਂਦੇ ਨੇ ਕਿ ਤੁਸੀਂ ਇਕੱਲੀ ਜਾਂਦੇ ਹੋ?
ਨਾ, ਹੋਰ ਸਾਰਾ ਪਿੰਡ ਜਾਊਗਾ ਜੀ ਸਾਡਾ।
ਅੱਛਾ।
ਹਾਂ, ਸਾਰੀਆਂ ਭੈਣਾਂ ਜਾਵਾਂਗੀਆਂ ਅਸੀਂ।
ਤੇ ਇਹ ਨਾਲ ਨੇ ਆਪਣੇ ਜੋ ਕਿਸਾਨ ਯੂਨੀਅਨ ਨੇ ਝੰਡੇ ਲਏ ਹੋਏ ਨੇ, ਇਹ ਨਾਲ ਨੇ ਤੁਹਾਡੇ ਵੀ ਇਹ ਤੁਹਾਨੂੰ ਤੋਰਦੇ ਨੇ?
ਹਾਂਜੀ, ਨਾ ਸਾਡੇ ਨਾਲ ਜਾਣਗੇ ਇਹ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਸਾਰਾ ਪਰਿਵਾਰ ਜਾਵਾਂਗੇ ਅਸੀਂ। ਅਸੀਂ ਇੱਥੇ ਰਹਿ ਕੇ ਕੀ ਕਰਨਾ?
ਚਲੋ ਭਾਈ ਆਜੋ ਆਪਾਂ ਗਾਹਾਂ ਪੁੱਛੀਏ। ਜਿੰਦਾ ਲਾਤਾ ਇਹਦਾ ਕਹਿੰਦੇ ਅਸੀਂ ਦਿੱਲੀ ਜਾਂਦੇ ਹਾਂ, ਤੁਸੀਂ ਵੀ ਕਿੱਥੇ ਜਾਂਦੇ ਹੋ?
ਅਸੀਂ ਵੀ ਜੀ ਨਾਲ ਹੀ ਜਾਂਦੇ ਹਾਂ ਜੀ, ਅਸੀਂ ਦਿੱਲੀ ਜਾਂਦੇ ਹਾਂ।
ਦਿੱਲੀ ਜਾਵਾਂਗੇ।
ਅੱਛਾ, ਫਿਰ ਘਰ ਬਾਰ?
ਹਾਂਜੀ। ਘਰ ਬਾਰ ਖਸਮਾਂ ਨੂੰ ਰੋਵੇ ਘਰ ਬਾਰ, ਅਸੀਂ ਕੀ ਕਰਨਾ ਘਰ ਬਾਰ।
ਅੱਛਾ, ਤੁਹਾਡੇ ਜਿਹੜੇ ਅਹ, ਮਤਲਬ ਘਰ ਵਾਲੇ ਉਹ ਵੀ ਨਾਲ ਹੀ ਤੁਹਾਡੇ ਨੇ?
ਨਾਲ ਹੀ ਜਾਣਗੇ ਜੀ, ਅਸੀਂ ਸੱਦਾ ਦੇਤਾ ਵੀ ਅਸੀਂ ਤਾਂ ਚੁੱਲ੍ਹੇ ਚੌਂਕੇ ਛੱਡ ਤੇ ਤੁਸੀਂ ਵੀ, ਇਹ ਵੀ ਨਾਲ ਹੀ ਜਾਣਗੇ ਜੀ।
ਜਿਹੜੇ ਬੱਚੇ ਨੇ ਇਹ ਵੀ ਨਾਲ ਜਾਣਗੇ? ਤੇ ਭਰਾਵੋ ਦੇਖੋ, ਪਿੰਡ ਕੋਟਦੁੱਨਾ ਦੇ ਜੋ ਮਾਈਆਂ ਨੇ ਇਹ ਕਿਸਾਨ ਯੂਨੀਅਨ ਦੇ ਵਿੱਚ, ਤੇ ਅੱਜ ਇਹ ਦਿੱਲੀ ਜਾ ਰਹੀਆਂ ਨੇ। ਉਹ ਘਰ ਵਾਲੇ ਵੀ ਜਾ ਰਹੇ ਨੇ, ਇਹ ਘਰ ਵਾਲੇ ਵੀ ਜਾ ਰਹੇ ਨੇ। ਤੇ ਇਹਨਾਂ ਦੇਖੋ ਬਹੁਤ ਵੱਡਾ ਤੇ ਜਿਹੜਾ ਆਪਣਾ ਯੋਗਦਾਨ ਪਾਉਂਦੀਆਂ ਨੇ, ਜੋ ਕਿਸਾਨ ਦੇ ਕਿਸਾਨ ਅੰਦੋਲਨ ਚੱਲ ਰਿਹਾ, ਇਹ ਬਹੁਤ ਵੱਡਾ ਘੋਲ ਹੈ। ਉਹ ਘੋਲ ਦੇ ਲਈ ਤੇ ਸਭ ਇਹ ਜਿੰਦੇ ਕੁੰਡੇ ਲਾ ਕੇ ਦਿੱਲੀ ਨੂੰ ਜਾ ਰਹੇ ਨੇ ਵੀ ਆਪਾਂ ਘਰ ਤੋਂ ਕਰਾਉਣਾ ਕੀ ਹੈ, ਆਪਾਂ ਦਿੱਲੀ ਜਾ ਕੇ ਬੈਠਣਾ ਹੈ। ਜਦੋਂ ਆਪਣੀਆਂ ਜ਼ਮੀਨਾਂ ਹੀ ਇਹਨਾਂ ਨੇ ਖੋਹਣ ਲੱਗ ਗਏ, ਫਿਰ ਘਰਾਂ ਤੋਂ ਕਰਵਾਉਣਾ ਕੀ ਹੈ, ਘਰਾਂ 'ਚ ਆਪਣਾ ਕੀ ਪਿਆ। ਇਸ ਕਰਕੇ ਇਹ ਜਾਂਦੇ ਆਪਾਂ ਗਾਹਾਂ ਹੋਰ ਆਪਾਂ ਪੁੱਛਦੇ ਹਾਂ ਮਾਈਆਂ ਨੂੰ ਵੀ ਦੋ ਦੋ ਘਰ ਤਾਂ ਹੋ ਗਏ, ਆਪਾਂ ਹੋਰ ਤੀਜੇ ਘਰ ਨੂੰ ਵੀ ਪੁੱਛੀਏ ਵੀ ਇਹਦਾ ਸਾਰੇ ਪਿੰਡ ਵਾਂਗੂ ਹੀ ਜਾ ਰਿਹਾ ਹੈ। ਝੰਡਾ ਦਾ ਫਰਾਜ ਤੂੰ ਖੋਲ ਜਾਂਦੇ ਹੋ ਤੁਸੀਂ?
ਅਸੀਂ ਵੀ ਦਿੱਲੀ ਜਾਂਦੇ ਹਾਂ ਬਾਬਾ ਜੀ, ਨਾਲ ਹੀ ਜਾਵਾਂਗੇ ਅਸੀਂ, ਇਕੱਠੇ ਹੋ ਕੇ ਜਾਵਾਂਗੇ ਸਾਰੇ ਅੱਜ।
ਅੱਛਾ, ਜਿੰਨਾ ਮਤਲਬ ਤੁਹਾਡੇ ਗਵਾਰ ਨੇ ਸਾਰੀਆਂ ਮਾਈਆਂ ਜਾਂਦੀਆਂ ਨੇ
ਹਾਂਜੀ, ਅੱਜ ਸਾਰੇ ਅਸੀਂ ਜਿੰਦੇ ਲਾ ਕੇ ਘਰਾਂ ਨੂੰ ਜਾਵਾਂਗੇ ਜੀ ਨਾਲ ਆਪਦੇ ਭਾਈਆਂ।
ਦਿੱਲੀ? ਤੁਸੀਂ ਜਿਹੜਾ ਕਿਸਾਨ ਅੰਦੋਲਨ ਆਪਣਾ ਚੱਲ ਰਿਹਾ ਹੈ ਤੇ ਉਹਦੇ ਵਿੱਚ ਜਾਂਦੇ ਹੋ?
ਹਾਂਜੀ। ਹਾਂਜੀ, ਉਹ 'ਚ ਆਪਦਾ ਹਿੱਸਾ ਦੇਣ ਵਾਸਤੇ ਜਾਂਦੇ ਹਾਂ ਜੀ ਅਸੀਂ, ਵੀ ਕੱਲ੍ਹ ਨੂੰ ਸਾਨੂੰ ਅਫਸੋਸ ਨਾ ਹੋਵੇ ਵੀ ਅਸੀਂ ਕੁਝ ਕਰ ਨਹੀਂ ਸਕੇ।
ਫਿਰ ਘਰਾਂ 'ਚ ਕੋਈ ਅਹ, ਹੈ ਨਹੀਂ ਅੱਜ?
ਨਾ, ਕੋਈ ਨਹੀਂ, ਜੱਜ ਦਾ ਅਸੀਂ ਜਿੰਦਾ ਲਾ ਕੇ ਜਾਵਾਂਗੇ। ਘਰੇ ਅਸੀਂ ਕਰਨਾ ਵੀ ਕੀ ਹੈ ਜੀ ਫਿਰ, ਜ਼ਮੀਨਾਂ ਸਾਡੀਆਂ ਰੁਕ ਜਾਣਗੀਆਂ ਮਗਰੋਂ, ਅਸੀਂ ਕੀ ਕਰਨਾ ਹੈ?
ਅੱਛਾ,
ਅਸੀਂ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਜਾਵਾਂਗੇ ਜੀ।
ਦੇਖੋ ਜੋ ਇਹ ਕਿਸਾਨ ਅੰਦੋਲਨ ਦੇ ਵਿੱਚ ਤੇ ਮਾਈਆਂ ਕਿਸਾਨਾਂ ਦੇ ਲਈ ਹੱਕਾਂ ਦੇ ਵਿੱਚ ਖੜੀਆਂ, ਛੋਟੇ ਛੋਟੇ ਬੱਚੇ ਵੀ ਨੇ। ਤੇ ਉਧਰ ਦਿਖਾਓ ਬੱਚਿਆਂ ਕੰਨੀ, ਬੱਚੇ ਵੀ ਨੇ ਛੋਟੇ ਛੋਟੇ, ਦੇਖੋ ਇਹ ਵੀ ਨਾਲ ਜਾਂਦੇ ਨੇ। ਤੇ ਇਹਨਾਂ ਜੋ ਅਹ, ਜ਼ਿਕਰ ਹੈ, ਇਹਨਾਂ ਐਡਾ ਦਿਲ ਹੈ ਵੀ ਲੌਕ ਕਰਕੇ ਤੇ ਦਿੱਲੀ ਨੂੰ ਜਾ ਰਹੇ ਨੇ। ਇਹਨਾਂ ਕੀ ਆਖਿਆ, ਕਹਿੰਦੇ ਵੀ ਸਾਡਾ ਫਿਰ ਘਰਾਂ ਦਾ ਕੀ ਹੈ, ਜਦੋਂ ਆਪਣੀਆਂ ਜ਼ਮੀਨਾਂ ਹੀ ਗਈਆਂ, ਘਰ ਦੇ ਵਿੱਚ ਕੀ ਆ ਉਹ ਹੈ। ਤੇ ਚਲੋ ਆਪਾਂ ਹੋਰ ਦੇਖਦੇ ਹਾਂ ਜਿੰਨੀਆਂ ਮਾਈਆਂ ਜਾਂਦੀਆਂ ਨੇ। ਤੇ ਇੱਧਰ ਵੀ, ਚਲੋ ਇੱਧਰ ਆ ਜਾਓ।
ਬੜਾ ਰੋਕ ਇਹਨੂੰ ਕਹਿੰਦੇ ਰੋਕ ਲਿਆ ਗੱਡੀ ਤੋਂ ਤਾਂ ਆਉਂਦੇ ਆ। ਇਹਨੂੰ ਕਹਿੰਦੇ ਰੋਕ ਲਿਆ ਕਰ ਤੋਂ ਆਉਂਦੇ ਆ ਪਹਿਲਾਂ। ਚਲੋ ਜਿਹੜਾ ਭਾਈ ਤੁਸੀਂ ਜਿੰਦਾ ਲਾ ਕੇ ਜਾਂਦੇ ਹੋ ਬਾਹਰ ਨੂੰ, ਤੁਸੀਂ ਕਿੱਥੇ ਜਾ ਰਹੇ ਹੋ?
ਅਸੀਂ ਦਿੱਲੀ ਜਾ ਰਹੇ ਹਾਂ ਜੀ।
ਤੁਸੀਂ ਵੀ ਦਿੱਲੀ ਜਾਂਦੇ ਹੋ? ਤੁਹਾਡੇ ਹੋਰ ਵੀ ਆਂਢ ਗੁਆਂਢ ਦਿੱਲੀ ਨੂੰ ਜਾ ਰਿਹਾ ਹੈ, ਤੇ ਫਿਰ ਘਰੇ ਤੁਹਾਡਾ ਕੌਣ ਰਹੂਗਾ?
ਉਹ ਦੇਖੀ ਜੀ ਕੋਈ ਬਾਕੀ ਸਰਦੀ ਘਰੇ।
ਉੱਚੀ ਬੋਲੋ।
ਤੇ ਅਸਾਂ ਤੁਸੀਂ ਜਿੰਨਾ ਮਤਲਬ ਤੁਹਾਡਾ ਇਹ ਗਵਾੜ ਹੈ ਤੇ ਤੁਸੀਂ ਦਿੱਲੀ ਜਾ ਰਹੇ ਹੋ, ਤੇ ਤੁਸੀਂ ਤੁਹਾਨੂੰ ਕਿਸਾਨ ਯੂਨੀਅਨ ਵਾਲੇ ਕਿਹਾ ਵੀ ਤੁਸੀਂ ਉੱਥੇ ਆਓ।
ਹਾਂ, ਦਿੱਲੀ ਜਾ ਰਹੇ। ਹਾਂ, ਉੱਥੇ ਕਿਹਾ ਜੀ, ਉੱਥੇ ਆਓ।
ਕਿਸਾਨ ਯੂਨੀਅਨ 'ਚ ਹੈਗੇ ਨੇ ਆਪਣੇ ਜਿਹੜੇ ਭਰਾ ਨੇ ਜਾਂ ਤੇ ਮਤਲਬ ਜੋ ਬੱਚੇ ਨੇ, ਤੁਸੀਂ ਦੋ ਹੀ ਜਾਂਦੇ ਹੋ ਕਿ ਬੱਚੇ ਵੀ ਗਏ ਹੋਏ ਨੇ ਅੱਗੇ?
ਨਾ ਜੀ, ਸਾਰੇ ਗਏ ਹੋਏ ਨੇ ਜੀ।
ਸਾਰੇ ਗਏ ਹੋਏ ਨੇ ਤੇ ਦਿੱਲੀ ਦੇ ਵਿੱਚ।
ਹਾਂਜੀ, ਦਿੱਲੀ ਦੇ ਵਿੱਚ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਦਿੱਲੀ ਜਾ ਕੇ ਅਸੀਂ ਜੋ ਤਿੰਨੇ ਕਾਲੇ ਕਾਨੂੰਨ ਵੀ ਰੱਦ ਕਰਵਾਉਣ ਵਾਸਤੇ, ਜੇ ਕਾਲੇ ਕਾਨੂੰਨ ਨਾ ਰੱਦ ਕਰੇ ਫਿਰ ਤੁਸੀਂ
ਹਾਂਜੀ, ਰੱਦ ਕਰਵਾਉਣ ਵਾਸਤੇ ਜਾ ਰਹੇ ਹਾਂ। ਫਿਰ ਅਸੀਂ ਉੱਥੇ ਬੈਠੇ ਰਹਾਂਗੇ ਜੀ।
ਉੱਥੇ ਹੀ ਰਹੋਗੇ?
ਹਾਂਜੀ, ਉੱਥੇ ਹੀ ਰਹਾਂਗੇ।
ਦੇਖੋ ਜੀ, ਬਹੁਤ ਬਹੁਤ ਧੰਨਵਾਦ ਇਹ ਮਾਈਆਂ ਦਾ। ਇਹ ਕਹਿੰਦੇ ਵੀ ਜਿੰਨਾ ਇੱਕ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਤਿੰਨੇ, ਉਹਨਾਂ ਤੱਕ ਅਸੀਂ ਦਿੱਲੀ ਰਹਾਂਗੇ, ਵੀ ਲੌਕ ਕਰ ਗਏ ਸਾਡਾ ਇੱਥੋਂ ਸਾਰਾ ਗਵਾੜ ਹੈ ਜਿੰਨਾ ਵੀ ਅਸੀਂ ਦਿੱਲੀ ਨੂੰ ਜਾ ਰਹੇ ਹਾਂ। ਤੇ ਸਾਰੀਆਂ ਜੋ ਅਸੀਂ ਮਾਤਾਵਾਂ ਭੈਣਾਂ ਤੇ ਜੋ ਆਪਣੇ ਵੀਰ ਬਜ਼ੁਰਗ ਨੇ ਉਹ ਪਹਿਲਾਂ ਗਏ ਹੋਏ ਨੇ ਤੇ ਉੱਥੇ ਨੇ, ਕਹਿੰਦੇ ਵੀ ਅਸੀਂ ਘਰ ਤੋਂ ਕੀ ਕਰਾਉਣਾ, ਜੇ ਸਾਡੀਆਂ ਜ਼ਮੀਨਾਂ ਨਾ ਰਹੀਆਂ ਫਿਰ ਅਸੀਂ ਘਰਾਂ ਤੋਂ ਕੀ ਕਰਵਾਉਣਾ। ਜਿੰਨਾ ਚਿਰ ਸਾਡਾ ਹੱਕ ਨਹੀਂ ਮਿਲਦਾ, ਮੋਦੀ ਹੱਕ ਨਹੀਂ ਸਾਡੇ ਦਿੰਦਾ, ਉਹਨਾਂ ਤੱਕ ਅਸੀਂ ਦਿੱਲੀ ਉੱਥੇ ਪਹੁੰਚਾਂਗੇ। ਭਾਈ ਤੁਸੀਂ ਵੀ ਜਿੰਦਾ ਲਾਤਾ ਉਹਦੇ ਗੇਟ ਨੂੰ, ਤੁਸੀਂ ਕਿੱਥੇ ਚੱਲੇ?
ਅਸੀਂ ਤਾਂ ਜੀ ਦਿੱਲੀ ਜਾਂਦੇ ਹਾਂ।
ਅੱਛਾ, ਦਿੱਲੀ ਇਹ ਸਾਰੇ ਮਾਈਆਂ ਇੱਥੋਂ ਜਾ ਰਹੀਆਂ ਨੇ, ਤੁਸੀਂ ਉਹਨਾਂ ਦੇ ਨਾਲ ਹੀ ਜਾਣਾ?
ਹਾਂਜੀ, ਸਾਰੇ ਜਾਂਦੇ। ਹਾਂਜੀ, ਅਸੀਂ ਵੀ ਨਾਲ ਹੀ ਜਾਵਾਂਗੇ ਉਹਨਾਂ ਦੇ।
ਫਿਰ ਘਰੇ ਕੌਣ ਰਹੂਗਾ?
ਘਰੇ ਕੋਈ ਨਹੀਂ ਜੀ ਸਾਡੇ, ਬੱਚੇ ਪਹਿਲਾਂ ਗਏ ਹੋਏ ਜੀ, ਮਗਰ ਅਸੀਂ ਜਾਂਦੇ ਹਾਂ।
ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ ਨੇ ਉਹਨਾਂ ਰੱਦ ਕਰਵਾਉਣ ਵਾਸਤੇ,
ਹਾਂਜੀ, ਅਸੀਂ ਉਹਨਾਂ ਰੱਦ ਕਰਾਉਣ ਖਾਤਰ ਹੀ ਜਾਂਦੇ ਹਾਂ।
ਜੇ ਮੋਦੀ ਨੇ ਨਾ ਰੱਦ ਕਰੇ ਫੇਰ?
ਅਸੀਂ ਉੱਥੇ ਹੀ ਰਹਿ ਪਾਂਗੇ ਜੀ ਉਹਨਾਂ ਚਿਰ।
ਚਲੋ ਠੀਕ ਹੈ ਭਾਈ। ਦੇਖੋ ਇਹ ਵੀ ਮਾਈਆਂ ਜਿੰਨੇ ਆਪਾਂ ਘਰਾਂ 'ਚ ਗਿਆ ਅਸੀਂ ਦਿਖਾਇਆ ਤੁਹਾਨੂੰ, ਸਾਰੀਆਂ ਮਾਈਆਂ ਦਿੱਲੀ ਨੂੰ ਤਿਆਰ ਹੋ ਗਈਆਂ ਤੇ ਅੱਜ ਇਹ ਬੱਸ ਜਾਊਗੀ। ਇਹ ਕਹਿੰਦੇ ਬੱਸ ਖੜੀ ਆ ਅੱਡੇ ਤੇ, ਅੱਡੇ ਤੋਂ ਇਹ ਜਾਣਗੀਆਂ ਦਿੱਲੀ ਨੂੰ ਤੇ ਆਪੋ ਆਪਣੇ ਲੌਕ ਕਰਕੇ ਘਰਾਂ ਨੂੰ ਤੇ ਦਿੱਲੀ ਉੱਥੇ ਆਪਣਾ ਕਿਸਾਨੀ ਜੋ ਅੰਦੋਲਨ ਚੱਲਦਾ ਹੈ ਤੇ ਉੱਥੇ ਉਹਦੇ ਵਿੱਚ ਸ਼ਾਮਲ ਹੋਣਗੀਆਂ। ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੋ ਮਾਈਆਂ ਖੜੀਆਂ ਨੇ ਉਹ ਉਡੀਕ ਰਹੀਆਂ ਨੇ ਤੇ ਉਹ ਜਿਹੜੀਆਂ ਮਾਈਆਂ ਖੜੀਆਂ ਨੇ ਇਕੱਠੀਆਂ ਹੋਈਆਂ, ਉਸ ਨੂੰ ਉਡੀਕਦੀਆਂ ਨੇ?
ਹਾਂਜੀ, ਉਹ ਸਾਨੂੰ ਉਡੀਕਦੇ ਨੇ, ਸਾਨੂੰ ਨਾਲ ਹੀ ਜਾਣਾ ਜੀ।
ਫਿਰ ਤੁਸੀਂ ਬੱਸ ਤੇ ਜਾਵੋਗੇ ਜਾਂ ਅੱਗੇ ਗਾਹਾਂ ਟ੍ਰੇਨ ਚੜੋਗੇ ਜਾ ਕੇ?
ਅਸੀਂ ਬੱਸ ਤੇ ਜਾਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਜਿਹੜਾ ਤੁਸੀਂ ਜਾ ਰਹੇ ਹੋ, ਤੇ ਕਿਸਾਨ ਅ, ਯੂਨੀਅਨ ਵੱਲੋਂ ਤੇ ਹੋਰ ਪਿੰਡ ਕੋਟਦੁੰਨੇ ਦੀ ਇਕਾਈ ਵੱਲੋਂ ਜੋ ਆਪਣੇ ਵੀਰ ਨੇ ਤੇ ਇਕਾਈ ਬਣਾਈ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਜਾਂਦੇ ਹੋ, ਬਹੁਤ ਬਹੁਤ ਧੰਨਵਾਦ। ਚਲੋ ਭਾਈ ਤੁਸੀਂ।
ਆਮੀ ਡਾਮੀ ਮੋਦੀ ਸਾਹਿਬ, ਜੂਨੀਅਰ ਕਿਸਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਏਕਤਾ।
ਤੁਸੀਂ ਭਾਈ ਕਿੱਧਰ ਚੱਲੇ, ਇਕੱਠੇ ਹੋ ਗਏ ਅੱਜ?
ਅਸੀਂ ਤਾਂ ਦਿੱਲੀ ਜਾਂਦੇ ਆ ਬਾਈ।
ਅੱਛਾ ਭਾਈ, ਕਿਆ ਦਿਨ ਲਾਵਾਂਗੇ?
ਅਸੀਂ ਜਿੰਨਾ ਚਿਰ ਕਾਲਾ ਕਾਨੂੰਨ ਵਾਪਸ ਨਹੀਂ ਕਰਦੇ ਮੋਦੀ ਨੂੰ।
ਉੱਥੇ ਬੈਠੋਗੇ?
ਹੋਰ।
ਇੰਨਾ ਫਿਰ ਰੋਟੀ ਦਾ ਪਹਿਲਾਂ ਹੀ ਔਖਾ ਹੋ ਸਾਡਾ ਬੁੜਿਆਂ ਦਾ, ਸਾਡੇ ਬੁੜਿਆਂ ਦਾ ਕੀ ਬਣੂ?
ਕੋਈ ਨਾ, ਫਿਰ ਪਕਾ ਕੇ ਖਾ ਲਿਓ।
ਕੁਛ ਨਹੀਂ ਹੁੰਦਾ ਜੀ, ਡੰਗਾ ਲਾ ਲਿਓ ਰਲ ਮਿਲ ਕੇ।
ਅੱਛਾ, ਲਾ ਲੂੰਗਾ ਨੂੰ ਕਹਿਣੀ ਆ। ਚਲੋ ਜਿੱਤੋ ਮੋਰਚਾ, ਧੰਨਵਾਦ ਭਾਈ, ਜਿੱਤੋ ਮੋਰਚਾ।
ਰਲ ਮਿਲ ਕੇ।
ਚਲੋ ਜਿੱਤੇ ਦੇ ਬਿਨਾਂ ਆਪਣਾ ਬਣਦਾ ਵੀ ਕੱਖ ਨਹੀਂ, ਕਰਾਂਗੇ ਕੀ ਆਪਾਂ ਹੋਰ।
ਕੁਛ ਨਹੀਂ ਬਣਦਾ ਜ਼ਮੀਨਾਂ ਨੂੰ।
ਚਲੋ ਭਾਈ, ਮੋਦੀ ਦੀ ਜਾਨ ਨੂੰ ਮੋਰਚਾ।
ਚਲੋ ਲਾਓ ਨਾਰੇ।